ਬਾਣੀਆ ਮਿਲਿਆ, ਵਪਾਰੀ ਬੰਦਾ ਇਹ। ਦੇਖਿਓ, ਇਹ ਕਹਿੰਦਾ ਜਿੰਨਾ ਵਪਾਰੀਆਂ ਦੇ ਦਰਦ ਨੂੰ ਇਹ ਸਮਝੂਗਾ ਨਾ, ਓਨਾ ਕੋਈ ਸਮਝ ਨਹੀਂ ਸਕਦਾ। ਵਪਾ ਕਹਿੰਦਾ ਬਾਣੀਆ ਬੰਦਾ ਇਹ, ਤੇ ਤੁਹਾਡੇ ਤੇ ਐਡਾ ਧੱਬਾ ਲੱਗਿਆ, ਤੁਹਾਨੂੰ ਧੋਣਾ ਔਖਾ ਹੋਇਆ ਪਿਆ। ਇਹ ਗੱਲ ਜਿਹੜੇ ਬੰਦੇ ਨੇ ਕਹੀ ਸੀ, ਆਪਾਂ ਨੂੰ ਪੰਚਾਇਤ 'ਚ ਸੱਦ ਕੇ ਜਲੀਲ ਕਰਨਾ। ਬਹੁਤ ਬੇਸ਼ਰਮ, ਬਹੁਤ ਬੇਸ਼ਰਮ ਟੋਲੇ ਨਾਲ ਆਪਣਾ ਵਾਹ ਪਿਆ ਯਾਰ, ਬਹੁਤ ਬੇਸ਼ਰਮ ਨਾਲ। ਤਾਂ ਮੇਰੀ ਸਾਰੇ ਵਪਾਰੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਥੇ ਮਹੀਨਾ ਬਹਿ ਜਾਓ, ਤੁਹਾਡਾ ਕੁਝ ਨਹੀਂ ਹੋਣਾ। ਉਹਨਾਂ ਨੂੰ ਫਿਕਰ ਇਹ ਹੈ ਵੀ ਸਾਡੇ ਠੇਕੇਦਾਰ ਦੇ ਪੈਸੇ ਕਿਵੇਂ ਪੂਰੇ ਹੋਣਗੇ, ਸਾਡਾ ਠੇਕੇਦਾਰ ਨਾਲ ਜਿਨ੍ਹਾਂ ਦੇ ਹਿੱਸੇ ਹੈ ਉਹਨਾਂ ਦੇ ਪੈਸੇ ਕਿਵੇਂ ਪੂਰੇ ਹੋਣਗੇ। ਕੋਈ ਤੁਹਾਡੀ ਵਪਾਰੀਆਂ ਦੀ ਕਿਸੇ ਨੂੰ ਲੋੜ ਨਹੀਂ। ਐਵੇਂ ਬਿਨਾਂ ਫਾਲਤੂ ਡੀਂਗਾਂ ਨਾ ਹਾਕੀ ਜਾਇਆ ਕਰੋ ਵੀ ਸਾਡੇ ਟੈਕਸਾਂ ਨਾਲ ਸਰਕਾਰਾਂ ਚੱਲਦੀਆਂ। ਜੇ ਤੁਹਾਡੇ ਟੈਕਸਾਂ ਨਾਲ ਸਰਕਾਰਾਂ ਚੱਲਦੀਆਂ ਹੁੰਦੀਆਂ ਨਾ, ਤਾਂ ਤੁਸੀਂ ਤਿੰਨ ਮਹੀਨਿਆਂ 'ਚ ਛੇਵੀਂ ਵਾਰੀ ਆ ਥੱਲੇ ਨਾ ਬੈਠੇ ਹੁੰਦੇ। ਉਹ ਕੱਤੀ ਦੇ ਕਹਿਣ ਵਾਂਗੂ ਹੁਣ ਤੱਕ ਕੱਛੇ ਵੀ ਮੋਟੇ ਕੱਪੜੇ ਵਾਲੇ ਪਾਉਣੇ ਹੀ ਪੈਣ ਲੱਗ ਗਏ, ਬੈਠਿਆ ਨਹੀਂ ਜਾਂਦਾ ਥੱਲੇ ਉਹਨਾਂ। ਕਮਾਲ ਹੀ ਹੋ ਗਈ ਯਾਰ, ਕਮਾਲ ਹੀ ਹੋ ਗਈ, ਐਡੀ ਬੇਸ਼ਰਮੀ। ਇੰਨਾ ਬਠਿੰਡੇ ਵਾਲੇ ਨੇ ਐਸਾ ਪਾਪ ਕੀ ਕੀਤਾ ਯਾਰ ਜਿਹੜਾ ਸਾਡੇ ਨਾਲ ਇਹ ਹੋ ਰਹੀ ਹੈ। ਮੈਂ ਤਾਂ ਕਹਿੰਦਾ ਸਾਰਾ ਸਮਾਜ, ਜਿਹੜੇ ਵੀ ਕਿਸੇ ਸਮੁਦਾਇ ਦਾ, ਕੋਈ ਧਰਮਾਂ ਦੇ ਲੀਡਰ ਨੇ, ਕੋਈ ਐਨਜੀਓ ਦੇ ਲੀਡਰ ਨੇ, ਕੋਈ ਤੁਹਾਡੇ ਵਪਾਰੀਆਂ ਦੇ ਲੀਡਰ ਨੇ, ਇਹਨੂੰ ਪੁੱਛ ਲਓ ਜਿਹੜੀ ਸਜ਼ਾ ਲਾਉਣੀ ਹੈ ਸਾਨੂੰ ਚੌਂਕ 'ਚ ਪਾ ਕੇ ਛਿੱਤਰ ਮਾਰ ਲੈ ਜਿਹੜੀਆਂ ਸਾਡੇ ਤੋਂ ਗਲਤੀ ਹੋ ਗਈ, ਪਰ ਜਾਂ ਤਾਂ ਰਿਜ਼ਾਈਨ ਦੇ ਦੇ ਤੇ ਜਾਂ ਉਹ ਕੁਝ ਖਾ ਕੇ ਮਰ ਜਾ ਯਾਰ ਜੇ ਤੈਨੂੰ ਨਹੀਂ ਦੀਂਦੇ। ਵਪਾਰੀ ਕਹਿੰਦਾ ਸਾਡੇ ਟੈਕਸਾਂ ਤੇ ਸਰਕਾਰਾਂ ਚੱਲਦੀਆਂ, ਸਰਕਾਰ ਨੂੰ ਮੈਨੂੰ ਤਾਂ ਤੁਹਾਡੀ ਪਰਵਾਹ ਲੱਗੀ ਨਹੀਂ। ਐਮਐਲਏ ਇਹ ਤਾਂ ਉਹ ਕੋਈ ਮੁੰਡਾ ਸੀਗਾ, ਉਹਦਾ ਪਿਓ ਮਰਨ ਲੱਗਿਆ, ਉਹਨੂੰ ਕਹਿੰਦਾ ਕਹਿੰਦਾ ਪੁੱਤ ਪਿੰਡ ਨੇ ਜਿੰਨੀਆਂ ਮੈਨੂੰ ਗਾਲਾਂ ਦਿੱਤੀਆਂ ਨਾ ਯਾਰ, ਮੈਂ ਬਹੁਤ ਦੁਖੀ ਹਾਂ। ਕਹਿੰਦਾ ਪਾਪਾ ਜੀ ਕੋਈ ਨਹੀਂ, ਇੱਛਾ ਦੱਸੋ। ਕਹਿੰਦਾ ਯਾਰ ਮੈਨੂੰ ਜੇ ਕਿਤੇ ਚੰਗਾ ਕਹਾ ਦੇਣਾ, ਬਸ ਮੇਰੀ ਇਹੀ ਅੰਤਿਮ ਇੱਛਾ। ਤੇ ਮੈਂ ਗਊਸ਼ਾਲਾ ਦੇ ਧਰਨੇ ਵੇਲੇ ਵੀ ਇੱਕ ਗੱਲ ਕਹੀ ਸੀ, ਮੈਨੂੰ ਤਾਂ ਕਈ ਵਾਰ ਐਂ ਲੱਗਦਾ ਵੀ ਜਗਰੂਪ ਗਿੱਲ ਨੇ ਸਰੂਪ ਚੰਦ ਸਿੰਗਲੇ ਨਾਲ ਤੇ ਮਨਪ੍ਰੀਤ ਬਾਦਲ ਨਾਲ ਠੇਕਾ ਨਿਬੇੜਿਆ ਹੋਇਆ, ਇਹਨਾਂ ਦੀ ਅੰਤਿਮ ਇੱਛਾ ਪੂਰੀ ਕਰੂਗਾ ਹੀ ਕਰੂਗਾ। ਇਹਨੇ ਕੁਛ ਨਹੀਂ, ਜਗਰੂਪ ਗਿੱਲ ਦਾ ਇੱਕੋ ਇੱਕ ਮੋਟਿਵ ਹੈ ਜ਼ਿੰਦਗੀ 'ਚ, ਮਨਪ੍ਰੀਤ ਬਾਦਲ ਤੇ ਸਰੂਪ ਚੰਦ ਸਿੰਗਲੇ ਨੂੰ ਚੰਗਾ ਕਹਾਉਣਾ। ਇਹਦਾ ਹੋਰ ਕੋਈ ਏਮ ਹੀ ਨਹੀਂ ਯਾਰ ਜ਼ਿੰਦਗੀ ਦਾ। ਇਹਦੇ ਕੋਲੇ ਨਾ ਪੈਸੇ ਦੀ ਕਮੀ ਹੈ, ਨਾ ਇਹਦੇ ਕੋਲ ਜ਼ਮੀਨ ਜਾਇਦਾਦ ਦੀ ਕੋਈ ਕਮੀ ਹੈ। ਸੋਹਣਾ ਇਹਦੇ ਪੁੱਤ ਹੈ, ਸੋਹਣਾ ਇਹਦਾ ਪਰਿਵਾਰ ਹੈ, ਸੋਹਣਾ ਇਹਦਾ ਪੋਤਾ। ਐਦੂ ਗਾਂਹ ਤਾਂ ਇੱਕੋ ਇੱਕ ਇੱਛਾ ਇਹਦੀ, ਸਰੂਪ ਤੇ ਮਨਪ੍ਰੀਤ ਦੋਨਾਂ ਦੇ ਸੋਹਰੇ ਗਵਾਉਣੇ ਲੋਕਾਂ। ਕਮਾਲ ਹੀ ਹੋ ਗਈ ਆ। ਹਰੇਕ ਗੱਲ ਦੀ ਪ੍ਰਪੋਜ਼ਲ ਦੇ ਦਿਓ ਇਹਨੂੰ। ਹੁਣ ਤਾਂ ਪ੍ਰਪੋਜ਼ਲਾਂ ਵੀ ਦੇਤੀਆਂ ਮੈਨੂੰ ਲੱਗਦਾ ਆਪਾਂ ਯਾਰ, ਕਿ ਕੋਈ ਨਵੇਂ ਤਰੀਕੇ ਦੀ ਮੰਗਦਾ। ਪ੍ਰਧਾਨ ਜੀ, ਹਾਂਜੀ, ਨਹੀਂ ਤੇ ਮਨਪ੍ਰੀਤ ਤੇ ਸਰੂਪ ਬਾਰੇ ਚੰਗੇ ਸ਼ਬਦ ਨਹੀਂ ਕਹਿ ਕੇ ਆਏ ਹੈਂ? ਦੇਖੋ, ਮਤਲਬ ਇਹ ਜਿਹੜਾ ਇਹ ਪਲੇਟਫਾਰਮ ਹੈ ਨਾ ਜਿੱਥੇ ਆਪਾਂ ਖੜੇ ਹਾਂ, ਤੁਸੀਂ ਸੱਚ ਮੰਨੋ ਕਈ ਬੰਦੇ ਸੱਚੀ ਪਰੇਸ਼ਾਨ ਹੋ ਗਏ ਮਨ ਕਈ ਬੰਦਿਆਂ ਦੇ, ਕਹਿੰਦੇ ਯਾਰ ਪ੍ਰਧਾਨ ਐਡਾ ਹੀ ਐਡਾ ਧੱਕਾ ਯਾਰ। ਦੇਖੋ ਕੁਛ ਵੀ ਸੀ, ਕੋਈ ਗੱਲ ਮਾੜੀ ਜੀ ਹੁੰਦੀ ਸੀ ਸਰੂਪ ਚੰਦ ਸਿੰਗਲਾ ਆ ਕੇ ਖੜ ਜਾਂਦਾ ਸੀ, ਗੱਲ ਸੁਣਦਾ ਸੀ ਸਰੂਪ ਚੰਦ ਸਿੰਗਲਾ। ਮੈਂ ਕਹਿੰਦਾ ਮਨਪ੍ਰੀਤ ਬਾਦਲ ਸੀ, ਕੋਈ ਮੁੱਦਾ ਲੈ ਕੇ ਜਾਂਦੇ ਸੀ, ਕਿਸੇ ਜ਼ਰੂਰਤ ਸੀ ਕਿਸੇ ਅਫਸਰ ਦੀ ਯਾਰ ਕੋਈ ਜਵਾਬ ਦੇ ਦਿੰਦਾ। ਸ਼ਹਿਰ ਦੇ ਸਾਂਝੇ ਮਸਲੇ ਜਿੰਨੇ ਚ ਉਹਨਾਂ ਦਾ ਆਪਦਾ ਇੰਟਰਸਟ ਨਹੀਂ ਹੁੰਦਾ ਸੀ, ਉਹ ਠੋਕ ਵਜਾ ਕੇ ਹੁੰਦੇ ਸੀ ਕੰਮ ਲੋਕਾਂ ਦੇ। ਦੇਖੋ ਜਿੱਥੇ ਲੀਡਰ ਦਾ ਇੰਟਰਸਟ ਹੈ ਉੱਥੇ ਆਪਾਂ ਨੂੰ ਨਹੀਂ ਕੁਝ ਕਹਿਣਾ ਚਾਹੀਦਾ, ਤੇ ਉਹ ਕਲੀਅਰ ਵੀ ਕਰ ਦਿੰਦੇ ਸੀ ਯਾਰ ਬਹਿ ਜਾਓ। ਓਏ ਆ ਤਾਂ ਤੂੰ ਇੰਟਰਸਟ ਹੀ ਦੱਸ ਦੇ ਯਾਰ, ਜੇ ਤੂੰ ਆਪ ਇਹਨੇ ਟੋਹ ਵੈਨਾਂ ਫੂਨਾਂ ਦੇ ਵਿੱਚ ਹੀ ਹਿੱਸਾ ਪਾ ਲਿਆ, ਸਾਨੂੰ ਉਹੀ ਦੱਸ ਦੇ, ਅਸੀਂ ਬਹਿ ਜਾਂਦੇ ਆ ਯਾਰ ਘਰੇ। ਮਤਲਬ ਲੀਡਰ ਦੇ ਵਿੱਚ ਕਲੀਅਰਟੀ ਹੋਣੀ ਜ਼ਰੂਰੀ ਹੈ ਯਾਰ। ਤੁਸੀਂ ਹਰੇਕ ਬਾਜ਼ਾਰ 'ਚ, ਹਰੇਕ ਸ਼ਹਿਰ 'ਚ, ਤੁਹਾਡੇ ਏਰੀਆ 'ਚ, ਮੁਹੱਲਿਆਂ 'ਚ ਬੰਦੇ ਬੈਠੇ ਹੋਣ, ਉਹਨਾਂ ਨੂੰ ਦੱਸੋ ਵੀ ਕਾਕਾ ਇਹਦੇ 'ਚ ਆਪਣਾ ਹਿੱਸਾ, ਇਹਦੇ ਬਾਰੇ ਤੁਸੀਂ ਨਹੀਂ ਗੱਲ ਚੱਕਣੀ। ਜਿੱਥੇ ਉਹਨੂੰ ਲੱਗਦਾ ਕੋਈ ਗਲੀ ਦਾ ਨਾਲੀ ਦਾ ਸਿਸਟਮ ਹੈ, ਉਹ ਲੋਕਾਂ ਵਾਲਾ ਕਰਨ ਵਾਲਾ ਕਰਦੇ। ਇੱਥੇ ਤਾਂ ਇਹ ਵੀ ਨਹੀਂ ਹੁੰਦਾ। ਉਹ ਇੱਕ ਮੁੰਡਾ ਸਾਡਾ ਪਰਸਰਾਮ ਨਗਰ ਦਾ ਆ, ਲਾਈਨੋਂ ਪਾਰ ਦਾ ਏਰੀਏ ਦਾ ਮੁੰਡਾ, ਬੜਾ ਵਧੀਆ ਆਪਣਾ ਸੋਸ਼ਲ ਵਰਕਰ ਹੈ। ਉਹਨੇ ਕੱਲ ਪੋਸਟ ਪਾਈ ਵੀ, ਤੇ ਮੈਂ ਦੇਖਿਆ ਵੀ ਜਦੋਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਆਏ ਆ ਬਠਿੰਡੇ ਇਲੈਕਸ਼ਨਾਂ ਵੇਲੇ, ਐਮਪੀ ਇਲੈਕਸ਼ਨਾਂ ਵੇਲੇ, ਉਹ ਵਿਚਾਰਾ ਸਭ ਤੋਂ ਵੱਧ ਮੂਹਰੇ ਵੀ ਹੁਣ ਇਨਸਾਫ ਮਿਲੂਗਾ ਜੀ ਸਾਨੂੰ, ਫਲਾਨਾ ਮਿਲੂਗਾ, ਤੇ ਕੂੜੇ ਦੀ ਪੋਸਟ ਪਾਈ ਬੈਠਾ ਵੀ ਕੂੜਾ ਚਕਾ ਦੋ। ਉਹ ਮੈਂ ਕਿਹਾ ਯਾਰ ਦੁਰ ਫੁੱਟੇ ਮੂੰਹ ਤੁਹਾਡੇ। ਮਤਲਬ ਇਹ ਇਹ ਵਾਕਈ ਕਮੇਡੀਅਨ ਇਕੱਠੇ ਹੋਏ ਆ ਯਾਰ, ਇਹਨਾਂ ਨੇ ਮੈਨੂੰ ਸਮਝ ਹੀ ਨਹੀਂ ਆਈ। ਦੇਖੋ ਪਹਿਲਾਂ ਕੀ ਹੁੰਦਾ ਸੀ, ਸਰਕਾਰਾਂ ਨੇ ਜਦੋਂ ਕਿਸੇ ਮਸਲੇ ਤੋਂ ਧਿਆਨ ਭਟਕਾਉਣਾ ਹੁੰਦਾ ਸੀ, ਕੋਈ ਬੰਦਾ ਮਰਵਾਤਾ, ਕਿਤੇ ਕੋਈ ਬੰਬ ਸਟਾਤਾ, ਕਿਤੇ ਕੋਈ ਮਤਲਬ ਹੱਲਾ ਗੁੱਲਾ ਕਰਵਾਤਾ, ਲੋਕਾਂ ਦਾ ਧਿਆਨ ਭਟਕ ਗਿਆ। ਇਹਨਾਂ ਦੇ ਆਪ ਵਾਲਿਆਂ ਦੇ ਐਡੇ ਮਤਲਬ ਕਾਮੇਡੀ ਵਾਲੇ ਕੰਮ ਨੇ, ਕਿਤੇ ਕੂੜਾ ਖਿਲਰਵਾ ਦੇਣਗੇ। ਆ ਵਿਚਾਰੇ ਸਫਾਈ ਸੇਵਕ ਵੀਰ ਬੈਠੇ ਆਪਣੇ, ਇਹਨਾਂ ਦੀ ਹੜਤਾਲ ਕਰਵਾ ਦਿੰਦੇ ਆ ਕਮਲੇ। ਇਹ ਮਤਲਬ ਸਾਡੇ ਚ ਲੋਕ ਕਿਹੋ ਜਿਹੇ ਚੁਣ ਲਏ ਅਸੀਂ, ਸਾਡੇ ਮਤਲਬ ਸਾਡੀ ਮੱਤ ਮਾਰੀ ਗਈ ਸੀ, ਇਹਨਾਂ ਦੇ ਦਿਨ ਜ਼ਰੂਰਤ ਤੋਂ ਜ਼ਿਆਦਾ ਚੰਗੇ ਸੀ। ਮਤਲਬ ਇਹ ਗੱਲ ਹਰੇਕ ਦੇ ਸਮਝੋਂ ਬਾਹਰ ਹੈ। ਤਾਂ ਮੇਰੀ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ, ਇਹਦੀ ਇੱਕ ਕੋਈ ਵਧੀਆ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ। ਰਣਨੀਤੀ ਸਾਡੇ ਕੋਲ ਇੱਕੋ ਹੈ, ਕਾਰਪੋਰੇਸ਼ਨ। ਕਾਰਪੋਰੇਸ਼ਨ ਦੇ ਭ੍ਰਿਸ਼ਟਾਚਾਰ ਦੇ ਮਗਰ ਪੈ ਜਾਓ ਯਾਰ।
ਅਸੀਂ ਕੋਈ ਗੱਲ ਨਹੀਂ ਕਰਨੀ ਦੂਜੀ। ਅੱਜ ਤੋਂ ਬਾਅਦ ਅਸੀਂ ਮਤਲਬ ਜੇ ਸੱਦੋਗੇ, ਮਜਬੂਰੀ ਹੈ, ਭਰਾਵਾਂ ਨੂੰ ਜਵਾਬ ਨਹੀਂ ਦੇ ਸਕਦੇ, ਆਵਾਂਗੇ ਧਰਨਿਆਂ 'ਚ ਬਹਿ ਜਾਇਆ ਕਰਾਂਗੇ ਤੁਹਾਡਾ ਰਸ਼ ਵਧਾਉਣ ਨੂੰ, ਕੋਈ ਚਾਰ ਬੰਦੇ ਵੀ ਲਿਆਇਆ ਕਰਾਂਗੇ ਮਿੰਨਤ ਤਰਲਾ ਕਰਕੇ। ਪਰ ਜੇ ਤੁਸੀਂ ਕਾਰਪੋਰੇਸ਼ਨ ਦੀ ਕਰਪਸ਼ਨ ਦੇ ਖਿਲਾਫ ਕੋਈ ਐਜੀਟੇਸ਼ਨ ਕਰਨੀ ਹੈ, ਕਾਰਪੋਰੇਸ਼ਨ ਦੀ ਕਰਪਸ਼ਨ ਦੇ ਖਿਲਾਫ ਇਨਕੁਆਰੀਆਂ ਲਵਾਉਣੀਆਂ, ਕਾਰਪੋਰੇਸ਼ਨ ਦੀ ਕਰਪਸ਼ਨ ਦੇ ਖਿਲਾਫ ਹਾਈ ਕੋਰਟ ਰਿਟਾਂ ਪਾਉਣੀਆਂ, ਉਹਦੇ 'ਚ ਅਸੀਂ ਤੁਹਾਡੇ ਨਾਲ ਆ। ਬਾਕੀ ਜਗ੍ਹਾ ਸਾਡੇ ਹੱਥ ਖੜੇ। ਧੰਨਵਾਦ।
ਤਾਂ ਸਾਰੇ ਇੱਕ ਦੋ ਨਾਰੇ ਲਾਵਾਂਗੇ ਹੱਥ ਖੜੇ ਕਰਕੇ। ਵਪਾਰੀ ਏਕਾ ਜਿੰਦਾਬਾਦ, ਵਪਾਰੀ ਏਕਾ ਜਿੰਦਾਬਾਦ, ਲੋਟੂ ਟੋਲਾ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਵਪਾਰੀ ਮੁਲਾਜ਼ਮ ਏਕਾ ਜਿੰਦਾਬਾਦ। ਸ਼੍ਰੀ ਅਮਿਤ ਕਪੂਰ ਜੀ।
ਦੋਸਤੋ, ਮੈਂ ਇੱਕ ਵਾਰੀ ਪਹਿਲੇ ਹਾਜ਼ਰੀ ਲਵਾ ਗਿਆ। ਇਹ ਤਾਂ ਪਾਠਕ ਜੀ ਨੇ ਗੱਲ ਸ਼ੁਰੂ ਕਰਤੀ ਤੇ ਮੈਨੂੰ ਵਿੱਚੋਂ ਗੱਲ ਯਾਦ ਆ ਗਈ ਤੇ ਮੈਂ ਕਿਹਾ ਮੈਂ ਤੁਹਾਡੇ ਅੱਗੇ ਕਲੀਅਰ ਕਰ ਦਿਆਂ ਇੱਕ ਗੱਲ। ਸਾਡੇ ਮਾਨਯੋਗ ਐਮਐਲਏ ਸਾਹਿਬ ਦੀ ਗੱਲ ਚੱਲ ਰਹੀ ਸੀਗੀ ਵੀ ਜਿਹੜੇ ਪੁਰਾਣੇ ਐਮਐਲਏ ਹੁੰਦੇ ਸੀਗੇ ਉਹ ਕਿਵੇਂ ਭੱਜ ਕੇ ਇਹੋ ਜਿਹੇ ਮੁੱਦਿਆਂ ਦੇ ਵਿੱਚ ਆਇਆ ਕਰਦੇ ਸੀਗੇ ਤੇ ਇਸ ਐਮਐਲਏ ਨੇ ਕਿਸ ਤਰ੍ਹਾਂ ਦਾ ਕੰਮ ਕਰਤਾ। ਆ ਕੱਲ ਮੈਨੂੰ ਇੱਕ ਨਵੀਂ ਖੇਡ ਯਾਦ ਆ ਗਈ, ਆਪਣੇ ਇਹਨਾਂ ਦੀ ਧਿਆਨ ਚ ਆਈ ਹੈ। ਮੇਰੇ ਕੋਲੇ ਗੱਲ ਆਈ ਵੀ ਜਗਰੂਪ ਗਿੱਲ ਜੀ ਨੇ ਬਾਜ਼ਾਰ 'ਚ ਹਰੇਕ ਬੰਦੇ ਨੂੰ ਕਹਿਣਾ ਸ਼ੁਰੂ ਕਰਤਾ, ਆਪਣੇ ਵਰਕਰਾਂ ਦੇ ਥਰੂ ਘੁਆਣਾ ਸ਼ੁਰੂ ਕਰਤਾ ਵੀ ਆਹ ਰੋਲਾ ਤਾਂ ਕੁਝ ਵੀ ਨਹੀਂ ਸੀਗਾ, ਇਹ ਰੋਲਾ ਨਾ ਕੱਲਾ ਕਪੂਰ ਨੇ ਖਰਾਬ ਕਰਤਾ, ਤੁਹਾਡੇ ਅੱਗੇ ਜਿਹੜਾ ਕਪੂਰ ਖੜਾ ਹੈ ਇਹਨੇ ਖਰਾਬ ਕਰਤਾ, ਇਹ ਤਾਂ ਅਸੀਂ ਮੁਕਾਤਾ ਸੀਗਾ। ਦੋਸਤੋ, ਜੇ ਇਹ ਮੁੱਦਾ ਅੱਜ ਮੁਕਾਉਣ ਚਾਹੁੰਦਾ ਤੁਸੀਂ, ਇਹ ਮੈਂ ਤੁਹਾਨੂੰ ਸ਼ਰੇ ਉਹ ਕਹਿੰਦਾ ਪੂਰੀ ਬੈਠਕ ਦੇ ਵਿੱਚ ਕਹਿਣਾ ਚਾਹੁੰਦਾ, ਜੇ ਜਗਰੂਪ ਗਿੱਲ 'ਚ ਦਮ ਹੈ ਅੱਜ ਇਹ ਮੁੱਦਾ ਮੁਕਾ ਦੇ, ਖਤਮ ਕਰਾ ਦੇ, ਮੈਂ ਵਪਾਰ ਮੰਡਲੀ ਛੱਡ ਦੂੰਗਾ। ਜਿਹੜੇ ਕੰਮ ਦੇ ਵਿੱਚ ਉਹਨੇ ਇਹ ਗੱਲਾਂ ਕਹਿਣੀਆਂ ਸ਼ੁਰੂ ਕਰਤੀਆਂ ਵੀ ਇਹ ਨਾ ਅਕਾਲੀਆਂ ਦਾ ਬੰਦਾ ਹੈ ਜੀ, ਇਹ ਇਹਦੀ ਨਾ ਕਹਿੰਦਾ ਅਕਾਲੀਆਂ ਦਾ ਫੰਡਿੰਗ ਹੁੰਦੀ ਹੈ। ਮੈਂ ਕਹਿੰਦਾ ਜੇ ਮੇਰਾ ਛੱਡੋ, ਮੇਰੇ ਪਿਓ ਨੇ ਵੀ ਅਕਾਲੀ ਦਲ ਜੁਆਇਨ ਕੀਤਾ ਹੋਵੇ ਤਾਂ ਮੈਂ ਆਪਣਾ ਬਠਿੰਡਾ ਛੱਡ ਦੂੰਗਾ। ਮੇਰੀ ਇੱਕ ਵੀ ਪਰਚੀ ਕੱਢ ਕੇ ਦਿਖਾ ਦੇ ਵੀ ਮੈਂ ਅਕਾਲੀ ਦਲ ਜੁਆਇਨ ਕੀਤਾ। ਤੁਸੀਂ ਕਦੇ ਵੀ ਸੁਖਬੀਰ ਬਾਦਲ ਹੋਵੇ ਚਾਹੇ ਅਕਾਲੀ ਦਲ ਹੋਵੇ, ਕਿਸੇ ਨੇ ਆਪਣੇ ਵਪਾਰੀਆਂ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ, ਸਭ ਤੋਂ ਪਹਿਲੇ ਤੁਹਾਡੇ ਅੱਗੇ ਖੜ ਕੇ ਸੁਖਬੀਰ ਬਾਦਲ ਦੇ ਖਿਲਾਫ ਮੈਂ ਨਾਰਾ ਲਾਊਂਗਾ। ਜੇ ਕੋਈ ਇਕੱਲਾ ਵੀ ਕਹਦੇ, ਉਹ ਕਿੱਥੇ ਵੀ ਕੋਈ ਗੱਲ ਕਰਦੇ। ਇਹ ਬੰਦਿਆਂ ਨੇ ਤੁਹਾਨੂੰ ਲੋਕਾਂ ਨੂੰ ਬੇਵਕੂਫ ਬਣਾਉਣਾ। ਕੱਲ ਵੀ ਅਸੀਂ ਧੋਬੀ ਬਾਜ਼ਾਰ 'ਚ ਚੱਲੇ ਸੀਗੇ ਡੋਰ ਟੂ ਡੋਰ ਕਰਨ ਵਾਸਤੇ, ਇਹਨਾਂ ਦੇ ਇੱਕ ਡਾਕਟਰ ਸਾਹਿਬ ਆ ਕੇ ਵਿੱਚ ਖੜ ਗਏ ਔਰ ਉਹਨਾਂ ਨੇ ਆ ਕੇ ਕਲੀਅਰ ਹੀ ਕਹਿਤਾ, ਉਹ ਯਾਰ ਇਹ ਕੰਮ ਤਾਂ ਮੁੱਕਦਾ ਗਿਆ ਸੀ ਤੁਹਾਡਾ, ਉਹ ਪੋਲੀਟੀਕਲ ਬੰਦਿਆਂ ਨੇ ਖਰਾਬ ਕਰਤਾ। ਉਹ ਕਹਿੰਦੇ ਜਦੋਂ ਤੁਸੀਂ ਕਿਸੇ ਦੀਆਂ ਕਾਮਯਾਬੀਆਂ ਤੋਂ ਡਰਨ ਲੱਗ ਜਾਓ ਨਾ, ਤਾਂ ਫਿਰ ਧੱਕੇ ਨਾਲ ਉਹਨਾਂ ਦੀਆਂ ਬੁਰਾਈਆਂ ਤੇ ਆ ਜਾਂਦੇ ਹੋ, ਜਦੋਂ ਤੁਹਾਨੂੰ ਕਾਮਯਾਬੀ ਰੋਕੀ ਨਹੀਂ ਜਾਂਦੀ। ਤੁਹਾਨੂੰ ਪਤਾ ਲੱਗ ਗਿਆ ਵੀ ਵਪਾਰ ਮੰਡਲ ਵਾਲੇ ਤਾਂ ਯਾਰ ਐਂ ਦੁਕਾਨਾਂ ਬੰਦ ਕਰਨ ਲੱਗ ਗਏ ਵਪਾਰ ਮੰਡਲ। ਹੁਣ ਤੁਸੀਂ ਵਪਾਰ ਮੰਡਲ ਵਾਲਿਆਂ ਨੂੰ ਅਕਾਲੀ ਕਹਿਣ ਲੱਗ ਜਾਓਗੇ। ਜੇ ਮੇਰੀ ਸੁਖਬੀਰ ਬਾਦਲ ਨਾਲ ਯਾਰੀ ਹੈ ਤਾਂ ਇਹਦਾ ਮਤਲਬ ਮੈਂ ਅਕਾਲੀ ਨਹੀਂ ਆ, ਇਹਦਾ ਮਤਲਬ ਮੈਂ ਅਕਾਲੀ ਨਹੀਂ। ਜੇ ਮੇਰੇ ਪਿਓ ਨੂੰ ਸੁਖਬੀਰ ਬਾਦਲ ਨੇ ਮੰਤਰੀ ਬਣਾਤਾ ਸੀਗਾ, ਕੈਬਨਿਟ ਮੰਤਰੀ ਦੀ ਅਹੁਦਾ ਦੇਤਾ ਸੀਗਾ, ਇਹਦਾ ਮਤਲਬ ਮੈਂ ਅਕਾਲੀ ਨਹੀਂ ਆ। ਜੇ ਉਹਨਾਂ ਟਾਈਮਾਂ ਦੀਆਂ ਵੀ ਮੈਂ ਤੁਹਾਨੂੰ ਪੋਸਟਾਂ ਕਢਾ ਕੇ ਦਿਖਾ ਦਾਂ ਨਾ, ਜਦੋਂ ਮੇਰਾ ਪਿਓ ਮੰਤਰੀ ਹੋਇਆ ਕਰਦਾ ਸੀ ਉਦੋਂ ਵੀ ਸੁਖਬੀਰ ਬਾਦਲ ਜਾਂ ਬਾਦਲ ਸਾਹਿਬ ਦੇ ਖਿਲਾਫ ਬੋਲਦੇ ਰਹੇ ਆ, ਉਦੋਂ ਵੀ ਅਖਬਾਰਾਂ ਦੇ ਵਿੱਚ ਕਟਿੰਗਾਂ ਲੱਗਦੀਆਂ ਰਹੀਆਂ। ਉਹ ਸਾਨੂੰ ਉੱਪਰੋਂ ਦਫ਼ਤਰਾਂ 'ਚ ਆਉਂਦੇ ਸੀ ਕਿ ਵੀ ਆਹ ਕੀ ਹੈ ਯਾਰ ਕਪੂਰ ਸਾਹਿਬ, ਤੁਸੀਂ ਤਾਂ ਮੰਤਰੀ ਹੋ, ਤੁਸੀਂ ਸਰਕਾਰ ਦੇ ਖਿਲਾਫ ਲਿਖੀ ਜਾਂਦੇ ਹੋ। ਤੇ ਮੇਰਾ ਪਿਓ ਇਹੀ ਗੱਲ ਕਹਿੰਦਾ ਹੁੰਦਾ ਸੀ ਵੀ ਯਾਰ ਜੇ ਸਾਡੇ ਵਪਾਰੀਆਂ ਦੇ ਖਿਲਾਫ ਤੁਸੀਂ ਜਿਹੜਾ ਕੰਮ ਕਰੋਗੇ, ਮੈਂ ਵਪਾਰੀਆਂ ਦੇ ਹੱਕ 'ਚ ਬੋਲੂੰਗਾ, ਮੈਂ ਸਰਕਾਰ ਦੇ ਹੱਕ 'ਚ ਨਹੀਂ ਬੋਲ ਸਕਦਾ। ਤੁਹਾਡੇ ਅੱਗੇ ਮੈਂ ਵੀ ਇਹੀ ਗੱਲ ਕਹਿ ਰਿਹਾ ਕਿ ਮੇਰੇ ਜਨਮ ਦਿਨ ਤੇ ਜੇ ਸੁਖਬੀਰ ਬਾਦਲ ਘਰੇ ਆ ਗਿਆ, ਮੇਰਾ ਕੇਕ ਕੱਟ ਕੇ ਚਲਾ ਗਿਆ ਇਕੱਲੇ ਦਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਸੁਖਬੀਰ ਬਾਦਲ ਦਾ ਖਾਸ ਬੰਦਾ। ਮੈਂ ਉਹਦਾ ਭਰਾ ਹੋ ਸਕਦਾ, ਮੈਂ ਉਹਦਾ ਯਾਰ ਹੋ ਸਕਦਾ, ਲੇਕਿਨ ਮੈਂ ਜਿੱਥੇ ਵਪਾਰੀਆਂ ਦੀ ਗੱਲ ਆਊਗੀ ਸਭ ਤੋਂ ਪਹਿਲੇ ਵਪਾਰੀਆਂ ਨਾਲ ਖੜੂੰਗਾ, ਉਸ ਤੋਂ ਬਾਅਦ ਜਿਹੜਾ ਹੈ ਉਹ ਦੂਸਰੇ ਬੰਦੇ ਦੀ ਗੱਲ ਕਰੂ। ਪਰ ਇਹਨਾਂ ਲੋਕਾਂ ਨੇ ਆਪਾਂ ਨੂੰ ਗੁੰਮਰਾਹ ਕੀਤਾ ਹੋਇਆ। ਜਿਹੜੀ ਗੱਲ ਪਾਠਕ ਜੀ ਦੱਸ ਰਹੇ ਸੀਗੇ ਕਿ ਇਹਨਾਂ ਦੀਆਂ ਚਮੜੀਆਂ ਮੋਟੀਆਂ ਹੋ ਗਈਆਂ, ਦੋਸਤੋ ਚਮੜੀਆਂ ਮੋਟੀਆਂ ਨਹੀਂ ਹੋ ਗਈਆਂ, ਆਪਣੀ ਕਮੀ ਹੈ। ਤੁਸੀਂ ਅੱਜ ਵੀ ਅੱਜ ਦਸ ਹਜ਼ਾਰ ਰੁਪਏ ਜੇਬ ਚ ਪਾਓ, ਹੁਣ ਕਾਰਪੋਰੇਸ਼ਨ ਦੇ ਅੰਦਰ ਜਾ ਕੇ ਚਾਰ ਅਫਸਰਾਂ ਕੋਲੇ ਗੇੜਾ ਦੇ ਕੇ ਆ ਜਾਓ, ਖਾਲੀ ਜੇਬ ਚ ਆਓਗੇ ਬਾਹਰ। ਜੇ ਕਿਤੇ ਤੁਹਾਡੀ ਜੇਬ ਚ ਇੱਕ ਰੁਪਿਆ ਵੀ ਰਹਿ ਜਾਏ ਤਾਂ ਮੈਨੂੰ ਫੜ ਲਿਓ ਜੀ। ਕਰਪਸ਼ਨ ਤੁਸੀਂ ਨਵੇਂ ਪੁਰਾਣੇ ਕੇਸਾਂ ਦੀ ਕਹਿੰਦੇ ਹੋ, ਮੈਂ ਕਹਿੰਦਾ ਅੱਜ ਹੀ ਚੱਲੋ ਆਪਾਂ, ਅੱਜ ਹੀ ਦਸ ਬੰਦੇ ਅੰਦਰ ਭੇਜ ਦੋ ਨਾ, ਦਸਾਂ ਦੇ ਦਸਾਂ ਪੈਸੇ ਦਸਾਂ ਤੋਂ ਲੈ ਲੈਣਗੇ, ਇੱਕ ਵੀ ਛੱਡ ਦੇਣ। ਇਹ ਮੋਟੀ ਚਮੜੀ ਵਾਲੇ ਆ, ਜਮਾਂ ਨਹੀਂ ਡਰਦੇ ਇਹ। ਆਪਾਂ ਨੂੰ ਇਹਨਾਂ ਦੇ ਕਿਸੇ ਨਾ ਕਿਸੇ ਹਿਸਾਬ ਚ ਉਹ ਕਹਿੰਦੇ ਨੇ ਇਹਨਾਂ ਦੇ ਬੂਹੇ ਮੂਹਰੇ ਖੜ ਕੇ ਇਹਨਾਂ ਦੇ ਸਿਆਪੇ ਕਰਨੇ ਪੈਣਗੇ। ਜਦ ਤੱਕ ਇਹਨਾਂ ਦੇ ਸਿਆਪੇ ਆਪਾਂ ਇਹੋ ਜਿਹੇ ਹਿਸਾਬ 'ਚ ਸੇਕਾ ਨਹੀਂ ਲੱਗਦਾ। ਉਹ ਡੱਡੂ ਵਾਲਾ ਕੰਮ ਹੋਇਆ ਪਿਆ ਵੀ ਗਰਮ ਹੋਇਆ ਪਿਆ, ਹਜੇ ਤਾਂ ਪਾਣੀ ਹਜੇ ਕੀ ਹੈ, ਛਾਲ ਮਾਰ ਦਾਂਗੇ ਹਜੇ ਕੀ ਹੈ। ਪਰ ਜੋ ਜਗਰੂਪ ਗਿੱਲ ਦੀ ਤੁਸੀਂ ਗੱਲ ਕਰੀ ਜਾਂਦੇ ਹੋ, ਉਹਨੇ ਭਰਾਵਾ ਇਹ ਮੇਥੇ ਰੱਖਿਆ ਕਿ ਮੈਂ ਦੁਬਾਰਾ ਵਾਰੀ ਤਾਂ ਆਣੀ ਨਹੀਂ। ਉਹਨੂੰ ਐਮਸੀਆਂ ਦੇ ਸੁੱਤੇ ਪਏ ਨੂੰ ਐਮਸੀਆਂ ਦੇ ਖਿਆਲ ਆਉਂਦੇ ਆ। ਉਹਨੇ ਮੇਰੇ ਖਿਆਲ ਸਭ ਤੋਂ ਵੱਧ ਜੇ ਬਣਿਆ ਕੋਈ ਸ਼ਹਿਰ ਦੇ ਵਿੱਚ ਤਾਂ ਐਮਸੀ, ਤਾਂ ਮੇਰੇ ਖਿਆਲ ਜਗਰੂਪ ਗਿੱਲ ਹੈ। ਉਹਨੂੰ ਔਕਾਤ ਤੋਂ ਵੱਧ ਦੇਤਾ। ਮਨ ਉਹ ਕਹਿੰਦੇ ਨਾ ਕੋਈ ਸਿਆਣਾ ਲੀਡਰ ਹੁੰਦਾ ਨਾ, ਜੇ ਕੋਈ ਸਿਆਣਾ ਬੰਦਾ ਹੈ, ਕੋਈ ਕਿਸੇ ਚੀਜ਼ ਦੇ ਵਿੱਚ ਵੀ ਸਿਆਣਾ ਹੋ ਸਕਦਾ, ਕੋਈ ਸ਼ੇਰ ਬੋਲਣ ਦੇ ਵਿੱਚ ਸਿਆਣਾ ਹੋ ਸਕਦਾ, ਕੋਈ ਕਿਸੇ ਚੀਜ਼ 'ਚ, ਤਾਂ ਉਹਨੂੰ ਨਾ ਦੂਰ ਦ੍ਰਿਸ਼ਟੀ ਕੁਛ ਨਾ ਕੋਈ ਪਤਾ ਹੁੰਦੀ ਹੈ।
ਉਹਨੂੰ ਔਕਾਤ ਤੋਂ ਵੱਧ ਨਹੀਂ ਮਿਲਿਆ, ਬਠਿੰਡੇ ਵਾਲੇ ਦੇ ਪਾਪ ਸਾਹਮਣੇ ਆਏ ਆ।
ਉਹ ਮੈਂ ਉਹੀ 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 ਉਹਨੂੰ ਕੁਛ ਨਾ ਕੁਛ ਮੈਂ ਨਾ ਦੂਰ ਦ੍ਰਿਸ਼ਟੀ ਪਤਾ ਹੁੰਦੀ ਹੈ। ਇੱਥੇ ਖੜੇ ਕਈ ਬੰਦਿਆਂ ਨੇ ਮੈਨੂੰ ਪਹਿਲੇ ਕਿਹਾ ਸੀਗਾ, ਕਹਿੰਦਾ ਯਾਰ ਜੇ ਮਨਪ੍ਰੀਤ ਨੂੰ ਪਤਾ ਸੀਗਾ ਵੀ ਜਗਰੂਪ ਗਿੱਲ ਦੇ ਵਿੱਚ ਕਿੰਨਾ ਕੁ ਦਮ ਹੈ, ਜੇ ਉਹ ਚਾਹੁੰਦਾ ਤਾਂ ਇਹਨੂੰ ਕਹਿੰਦਾ ਕੁਛ ਨਾ ਕੁਛ ਉਹ ਦੇ ਦਿੰਦਾ ਪਹਿਲੇ ਵੀ। ਉਹਨੂੰ ਪਤਾ ਸੀਗਾ ਵੀ ਇਹਦੀ ਔਕਾਤ ਮੇਅਰ ਬਣਨ ਦੀ ਵੀ ਨਹੀਂ, ਆਪਾਂ ਉਹਨੂੰ ਐਮਐਲਏ ਬਣਾ ਕੇ ਛੱਡਤਾ। ਔਰ ਦੂਜੇ ਪਾਸੇ ਮਨਪ੍ਰੀਤ ਨੂੰ ਇਹ ਵੀ ਪਤਾ ਸੀਗਾ ਵੀ ਅਸ਼ੋਕ ਧੋਬੀ ਨੂੰ ਜਿਹੜਾ ਹੈਗਾ ਅਸੀਂ ਅਸ਼ੋਕ ਜਿਹੜਾ ਸਾਨੂੰ ਅਸੀਂ ਮੇਅਰ ਬਣਾ ਰੱਖਿਆ, ਉਹਨੂੰ ਇੰਨਾ ਵੀ ਪਤਾ ਨਹੀਂ ਹੈ ਕਿ ਅਸੀਂ ਮੇਅਰ ਦਾ ਛੱਡੋ, ਐਮਸੀ ਦੀ ਵੀ ਔਕਾਤ ਨਹੀਂ ਹੈ ਉਹਦੀ। ਆਪਾਂ ਨੂੰ ਉਹਨਾਂ ਨੇ ਮੇਅਰ ਦੀ ਕੁਰਸੀ ਤੇ ਬਿਠਾਤਾ, ਇਸੇ ਕਰਕੇ ਉਹਨੇ ਉਹਨੂੰ ਨੇੜੇ ਨਹੀਂ ਲੱਗਣ ਦਿੱਤਾ ਸੀਗਾ। ਪਰ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਆਪਾਂ ਨੇ ਲੋਕਾਂ ਨਾਲ ਇਹ ਧੱਕਾ ਕਰ ਰਹੇ ਆ ਔਰ ਇਹਨਾਂ ਦਾ ਧੱਕਾ ਵੀ ਕਾਮਯਾਬ ਹੈ। ਦੇਖੋ, ਉਹਨਾਂ ਨੂੰ ਪਤਾ ਹੈ ਆਪਣੇ ਵਪਾਰੀਆਂ 'ਚ ਪਾੜ ਕੇ ਜਿਹੜਾ ਹੈ ਕੋਈ ਨਾ ਕੋਈ ਅੱਡ ਅੱਡ ਟੋਪੀ ਪਵਾ ਕੇ ਆਪਣੇ ਲੋਕਾਂ ਨੂੰ ਅੱਡ ਬਿਠਾ ਲੈਂਦੇ ਆ ਔਰ ਉੱਥੇ ਬਿਠਾ ਕੇ ਇਹਨਾਂ ਲੋ ਆਪਣੇ ਲੋਕਾਂ ਨਾਲ ਧੱਕਾ ਕਰ ਜਾਂਦੇ ਆ। ਔਰ ਉੱਥੇ ਜਦੋਂ ਆਪਣੇ ਲੋਕ ਨਹੀਂ ਪਹੁੰਚਦੇ ਨਾ, ਜੇ ਕੋਈ ਵੀ ਵਪਾਰੀ ਬੁਲਾ ਲੇ ਜਾਂ ਵਪਾਰ ਮੰਡਲ ਵਾਲੇ ਬੁਲਾ ਲੇ, ਤਾਂ ਦੋ ਚਾਰ ਬੰਦੇ ਲਿਆ ਕੇ ਬਿਠਾ ਕੇ ਚੇਅਰ ਤੇ। ਹੁਣ ਵੀ ਤੁਸੀਂ ਕਿਸੇ ਫੰਕਸ਼ਨ ਤੇ ਜਾ ਕੇ ਦੇਖ ਲਿਓ, ਇਹਨਾਂ ਦੇ ਦੋ ਚਾਰ ਬੰਦੇ ਜਾ ਕੇ ਬੈਠੇ ਹੁੰਦੇ ਨਾਲ, ਉੱਥੇ ਨਾਰੇ ਲੱਗੀ ਜਾਂਦੇ, ਵਪਾਰ ਮੰਡਲ ਵਾਲੇ ਆ ਗਏ ਜੀ, ਵਪਾਰ ਮੰਡਲ ਵਾਲੇ ਆ ਗਏ। ਇਹ ਵਪਾਰੀਆਂ ਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ, ਜੇ ਵਪਾਰਾਂ ਦਾ ਨਾਲ ਇਹਨਾਂ ਦੇ ਨਾਲ ਹੁੰਦਾ ਤਾਂ ਭਗਵੰਤ ਮਾਨ ਚ ਦਮ ਹੁੰਦਾ ਤੇ ਬਠਿੰਡੇ ਮੀਟਿੰਗ ਕਰਕੇ ਦਿਖਾ ਦਿੰਦਾ ਜਿਹੜੀ ਲੋਕਾਂ ਦੀ ਕੀਤੀ ਸੀ। ਉੱਥੇ ਚੰਡੀਗੜ੍ਹ 'ਚ ਬੈਠਾ ਕਹੀ ਜਾਂਦਾ ਸੀ ਮੈਂ ਕਪੂਰ ਕਰਕੇ ਬਠਿੰਡੇ ਕੈਂਸਲ ਕਰ ਰਿਹਾ, ਇਹਨੂੰ ਰੋਕ ਲਓ। ਮੇਰੇ ਘਰੇ ਐਸਪੀ ਪੰਦਰਾਂ ਵਾਰੀ ਗੇੜੇ ਮਾਰ ਕੇ ਗਿਆ ਕਿ ਕਪੂਰ ਤੂੰ ਕਿਸੇ ਹਿਸਾਬ ਨਾਲ ਚੁੱਪ ਕਰ ਜਾ, ਸਾਨੂੰ ਧੱਕਾ ਹੈ, ਸਾਨੂੰ ਉੱਪਰੋਂ ਪ੍ਰੈਸ਼ਰ ਹੋਈ ਜਾਂਦਾ। ਤਾਂ ਮੈਂ ਵੀ ਉਹਨੂੰ ਇਹੀ ਗੱਲ ਕਹੀ ਸੀ, ਮੈਂ ਭਗਵੰਤ ਮਾਨ ਦੇ ਖਿਲਾਫ ਨਹੀਂ ਆ, ਮੈਂ ਵਪਾਰੀਆਂ ਦੇ ਹੱਕ 'ਚ ਬੋਲੀ ਜਾਂਦਾ। ਜੇ ਮੈਂ ਵਪਾਰੀਆਂ ਦੇ ਹੱਕ 'ਚ ਬੋਲੂੰਗਾ, ਜੇ ਤੁਸੀਂ ਵਪਾਰੀਆਂ ਨਾਲ ਧੱਕਾ ਕਰੋਗੇ, ਮੈਂ ਸੁੱਤਾ ਪਿਆ ਵੀ ਵਪਾਰੀਆਂ ਦੇ ਹੱਕ 'ਚ ਬੋਲਿਆ ਕਰੂੰਗਾ। ਇਸ ਤੋਂ ਬਾਅਦ ਮੈਂ ਤੁਹਾਡਾ ਧੰਨਵਾਦ ਕਰਦਾ। Thank you very much.